ਦਲਜੀਤ ਸਿੰਘ ਜੀ, ਜਦੋਂ ਦੋ ਦਸੰਬਰ ਨੂੰ akal takth sahib ਤੋਂ ਜੋ ਸੁਖਬੀਰ ਸਿੰਘ ਬਾਦਲ akali dal ਨੂੰ ਲੈ ਕੇ ਫੈਸਲੇ ਆਏ ਸੀਗੇ, ਜੋ ਕਹਿ ਲਓ ਕਿ ਇੱਕ ਉਸ ਵਕਤ ਦਾ ਮਾਹੌਲ ਜੋ ਦੇਖਿਆ ਗਿਆ ਸੀਗਾ ਦੋ ਕਹਿ ਲਓ ਕਿ ਦਸੰਬਰ ਦਾ akal takth sahib ਤੋਂ, ਜਿਸ ਤੋਂ ਬਾਅਦ ਤੁਸੀਂ ਕਾਫੀ ਕਹਿ ਲਓ ਕਿ ਰਿਪੋਰਟਿੰਗ ਕੀਤੀ ਹੈ ਯੂਕੇ ਦੇ ਵਿੱਚ, ਤੁਸੀਂ ਕਈ ਸਿੱਖ ਵਿਦਵਾਨਾਂ ਦੇ ਨਾਲ, ਗੁਰਦੁਆਰਾ ਕਮੇਟੀਆਂ ਦੇ ਪ੍ਰਧਾਨਾਂ ਦੇ ਨਾਲ, ਉੱਥੇ ਦੇ ਕਹਿ ਲਓ ਕਿ ਕਈ ਜ਼ਿੰਮੇਵਾਰ ਸਿੱਖ ਜੋ ਪਰਸਨੈਲਿਟੀ ਉਹਨਾਂ ਨਾਲ ਗੱਲਬਾਤ ਕੀਤੀ ਸੀਗੀ, ਜਿਸ ਤੋਂ ਬਾਅਦ ਹਰ ਕੋਈ ਬੜਾ ਖੁਸ਼ ਸੀ ਕਿ ਉਹਨਾਂ ਨੂੰ ਵਿਸ਼ਵਾਸ ਜਾਗ ਗਿਆ ਸੀਗਾ ਕਿ akal takth sahib ਦੇ ਉੱਤੇ ਅੱਜ ਉਹੋ ਜਿਹੇ ਫੈਸਲੇ ਹੋਏ ਨੇ ਜਿਨ੍ਹਾਂ ਦੀ ਉਹ ਉਮੀਦ ਕਰਦੇ ਪਏ ਸੀਗੇ। ਹਰ ਸਿੱਖ ਕਹਿ ਲਓ ਕਿ ਤੁਹਾਡੇ ਜਿਹਨਾਂ ਸੀ ਤੁਹਾਡੀ ਇੰਟਰਵਿਊ 'ਚ ਮੈਂ ਦੇਖਿਆ ਆ, ਉਹ ਗੱਲ ਕਰਦੇ ਪਏ ਸੀਗੇ ਕਿ ਜਿਸ ਤਰੀਕੇ ਨਾਲ ਜਥੇਦਾਰ ਸਾਹਿਬ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਪੁੱਛਿਆ ਗਿਆ ਕਿ ਜਵਾਬ ਹਾਂ ਜਾਂ ਨਾ ਚ ਦਿਓ, ਇਸ ਨੂੰ ਲੈ ਕੇ ਹਰ ਸਿੱਖ ਯੂਕੇ ਦੇ ਵਿੱਚ ਜੋ ਜਿਹਨਾਂ ਸੇ ਗੱਲਬਾਤ ਕੀਤੀ ਹੈ ਬੜੇ ਖੁਸ਼ ਸੀ ਕਿ ਸਾਨੂੰ ਅੱਜ ਦੁਬਾਰਾ ਇਹ ਫੀਲ ਹੋ ਗਿਆ ਕਿ akal takth sahib ਦੇ ਉੱਤੇ ਅਜਿਹੇ ਫੈਸਲੇ ਆ ਸਕਦੇ ਨੇ। ਪਰ ਇਹੀ ਜੋ ਸਵਾਲ ਜੋ ਮੈਂ ਤੁਹਾਨੂੰ ਕਿਤ ਕਰ ਰਿਹਾ ਦਲਜੀਤ ਸਿੰਘ ਜੀ ਕਿ ਹਾਂ ਚ ਜਾਂ ਨਾ ਚ ਜਵਾਬ ਦਿਓ, ਕਿ ਇਹੀ ਕਹਿ ਲਓ ਕਿ ਹੁਣ ਕਾਰਵਾਈ ਜੋ ਸੀ ਉਸ ਦਿਨ ਦੀ ਇਹੀ ਜਥੇਦਾਰ ਨੂੰ ਭਾਰੀ ਪੈ ਗਈ ਹੈ, ਜਿਸ ਦੇ ਕਰਕੇ ਹੁਣ jathedar giani harpreet singh ਨੂੰ ਆਪਣੀ ਜਥੇਦਾਰੀ ਤੋਂ ਉਤਾਰ ਕੇ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਕਿ ਇਹ ਜੋ ਜੋ ਫੈਸਲੇ ਜੋ ਉਹਨਾਂ ਨੇ ਇੱਕ ਰੁਤਬਾ ਆਪਣਾ ਦਿਖਾਇਆ ਸੀਗਾ, ਜਿਸ ਤੋਂ ਬਾਅਦ ਪੂਰੇ ਭਾਰਤ ਦਾ ਮੀਡੀਆ, ਇੰਟਰਨੈਸ਼ਨਲ ਮੀਡੀਆ, ਭਾਰਤ ਦੇ ਜੋ ਹਿੰਦੀ ਚੈਨਲ ਨੇ ਉਹ ਵੀ ਇੱਥੇ ਤੱਕ ਗੱਲਾਂ ਕਰਨ ਲੱਗ ਗਏ ਸੀਗੇ ਕਿ ਕਿਸ ਤਰੀਕੇ ਨਾਲ ਸਿੱਖ ਕੌਮ ਦੇ ਇੱਕ ਜਥੇਦਾਰ ਨੇ ਸਵਾਲ ਕੀਤੇ ਅਤੇ ਐਕਸ ਜੋ ਕਹਿ ਲਓ ਕਿ ਹੋਮ ਮਿਨਿਸਟਰ ਸੀਗੇ ਪੰਜਾਬ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਕਿ ਹਾਂ ਜਾਂ ਨਾ ਚ ਜਵਾਬ ਦਿਓ। ਇਸ ਦੇ ਬੜੇ ਚਰਚੇ ਵੀ ਹੋਏ ਸੀਗੇ, ਬੜੇ ਕਹਿ ਲਓ ਕਿ ਮਾਣ ਵਾਲੀ ਗੱਲ ਵੀ ਨਿਕਲ ਕੇ ਸਾਹਮਣੇ ਆਈ ਸੀ ਕੌਮ ਵਾਸਤੇ। ਪਰ ਅੱਜ ਜੋ ਹੁਣ ਹੋ ਚੁੱਕੀ ਹੈ, ਜੋ ਜਥੇਦਾਰ ਸਾਹਿਬ ਨੂੰ ਕਹਿ ਲਓ ਕਿ ਇਸ ਰਵੱਈਏ ਦੇ ਕਰਕੇ ਉਹਨਾਂ ਨੂੰ ਕਹਿ ਲਓ ਕਿ ਸੇਵਾ ਮੁਕਤ ਕਰ ਦਿੱਤਾ ਗਿਆ, ਕਿਵੇਂ ਦੇਖਦੇ ਹੋ ਇਸ ਘਟਨਾ ਨੂੰ ਤੁਸੀਂ ਜੀ?
ਦੇਖੋ, ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਤੇ ਅੱਜ ਇਹ ਗੱਲ ਜੱਗ ਜ਼ਾਹਰ ਵੀ ਹੋ ਗਈ ਹੈ। ਜਿਹੜੇ ਕਈ ਸੰਸਥਾਵਾਂ ਵਾਲੇ ਕਈ ਵਾਰੀ ਸਿੰਘ ਫਸਾਉਂਦੇ ਹੁੰਦੇ ਨੇ ਕਿ ਨਹੀਂ, ਸਾਡੇ ਜਥੇਦਾਰ ਜਿਹੜੇ ਨੇ ਆਜ਼ਾਦ ਨੇ। ਸੋ ਅੱਜ ਇੱਕ ਬੜੀ ਵੱਡੀ ਐਗਜ਼ਾਮਪਲ ਸੈੱਟ ਕਰ ਦਿੱਤੀ ਹੈ ਬਾਦਲ ਦਲ ਨੇ, ਜਾਂ ਫਿਰ ਕਹੀਏ ਵੀ ਸ਼੍ਰੋਮਣੀ ਕਮੇਟੀ ਨੇ, ਕਿ ਉਹ ਆਜ਼ਾਦੀ ਦੇ ਨਾਲ ਕੰਮ ਨਹੀਂ ਕਰਦੇ। ਤੁਸੀਂ ਦੇਖੋ ਵੀ ਇਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ, ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਲਾਹ ਦਿੱਤਾ ਗਿਆ ਸੀ ਜਥੇਦਾਰੀ ਤੋਂ, ਤੇ ਆਹ ਜਿਹੜੇ ਭਾਈ ਹਰਪ੍ਰੀਤ ਸਿੰਘ ਨੇ, jathedar harpreet singh, ਇਹਨਾਂ ਨੂੰ ਲਾਹ ਦਿੱਤਾ ਗਿਆ ਸਿਰਫ ਇਸੇ ਕਰਕੇ ਕਿ ਉਹ ਬੇਬਾਕੀ ਦੇ ਨਾਲ ਸੁਖਬੀਰ ਸਿੰਘ ਬਾਦਲ ਦੇ ਕੋਲੋਂ ਦੋ ਦਸੰਬਰ ਵਾਲੇ ਦਿਨ ਪੁੱਛਗਿੱਛ ਕਰ ਰਹੇ ਸੀ। ਉਸ ਤੋਂ ਬਾਅਦ ਇੱਕ ਵਿਵਾਦ ਜਿਹੜਾ ਹੈਗਾ ਵਿਰਸਾ ਸਿੰਘ ਵਲਟੋਹਾ ਦੇ ਨਾਲ ਵੀ ਬਣਾ ਦਿੱਤਾ ਗਿਆ, ਤੇ ਜਿਹਨੂੰ ਲੈ ਕੇ ਉਹਨਾਂ ਨੂੰ ਫਿਰ ਪਹਿਲਾਂ ਜਿਹੜਾ ਸੇਵਾ ਤੋਂ ਜਿਹੜਾ ਹੈਗਾ ਪਾਸੇ ਕੀਤਾ ਗਿਆ ਕੁਝ ਦਿਨ ਦੇ ਲਈ। ਫਿਰ ਅਖੀਰ ਜੋ ਸੋਚਿਆ ਸੀ ਵੀ ਉਹੀ ਫੈਸਲਾ ਆਉਣਾ, ਉਹ ਅੱਜ ਆ ਚੁੱਕਿਆ। ਦੁਨੀਆ ਭਰ ਦੇ ਵਿੱਚ ਵਸਦੇ ਹੋਏ ਸਿੱਖ, ਜਿਵੇਂ ਤੁਸੀਂ ਦੱਸਿਆ, ਬੜੇ ਖੁਸ਼ ਹੋਏ ਕਿ ਲੰਬੇ ਸਮੇਂ ਤੋਂ ਬਾਅਦ, ਕਈਆਂ ਨੇ ਤੇ ਆਪਣੀ ਹੋਸ਼ ਜਦੋਂ ਦੀ ਸੰਭਾਲੀ ਆ ਉਸ ਤੋਂ ਬਾਅਦ ਕਦੇ ਜਥੇਦਾਰਾਂ ਦਾ ਐਸਾ ਰੁਤਬਾ, ਐਸੀ ਬੇਬਾਕੀ ਜਿਹੜੀ ਆ ਉਹ ਨਹੀਂ ਸੀ ਦੇਖੀ। ਹਮੇਸ਼ਾ ਦੇਖਿਆ ਗਿਆ ਕਿ ਜਿੰਨੇ ਵੀ ਜਥੇਦਾਰ akal takth sahib ਤੇ ਹੋਏ, ਉਹ ਬਾਦਲ ਦਲ ਦੇ ਨਾਲ ਰਲ ਕੇ ਚੱਲਦੇ ਰਹੇ। ਆਪਾਂ ਕਹੀਏ ਵੀ ਚੁਰਾਸੀ ਤੋਂ ਬਾਅਦ ਦੀ ਜਦੋਂ ਆਪਾਂ ਗੱਲ ਕਰਦੇ ਹਾਂ, ਸੋ ਕੋਈ ਟਾਵੇਂ ਜਿਹੜੇ ਜਥੇਦਾਰ ਆਏ ਜਿਨ੍ਹਾਂ ਨੇ ਕਿਹਾ ਕਿ ਅਸੀਂ ਤੁਹਾਡੀ ਨਹੀਂ ਮੰਨਣੀ, ਤੇ ਉਹਨਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ। ਇੱਕ ਗੱਲ ਬੜੀ ਪ੍ਰਚਲਿਤ ਰਹੀ ਹੈ, ਹੁਣ ਵੀ ਪ੍ਰਚਲਿਤ ਹੈ, ਕਿ ਜਥੇਦਾਰ ਜਿਹੜੇ ਨੇ ਉਹ ਬਾਦਲਾਂ ਦੇ ਲਿਫਾਫਿਆਂ ਦੇ ਵਿੱਚੋਂ ਨਿਕਲਦੇ ਨੇ। ਸੋ ਅੱਜ ਕਿਤੇ ਨਾ ਕਿਤੇ ਉਹ ਗੱਲ ਸਾਬਤ ਹੋ ਗਈ ਹੈ। ਅਸੀਂ ਬਹੁਤ ਵਾਰ ਇਹ ਗੱਲਾਂ ਸੁਣੀਆਂ ਨੇ ਇਤਿਹਾਸ ਰਾਗੀਆਂ ਢਾਡੀਆਂ ਦੇ ਕੋਲੋਂ ਕਿ ਅਕਾਲੀ ਫੂਲਾ ਸਿੰਘ ਵਰਗਾ ਜਥੇਦਾਰ ਚਾਹੀਦਾ ਸਾਨੂੰ।
ਸੋ ਭਲਿਓ ਲੋਕੋ, ਮੈਨੂੰ ਇਹ ਤਾਂ ਦੱਸੋ ਵੀ ਅਕਾਲੀ ਫੂਲਾ ਸਿੰਘ ਤਾਂ ਬਣ ਜਾਏ, ਪਰ ਉਹਦੇ ਨਾਲ ਤੁਸੀਂ ਖੜਦੇ ਵੀ ਹੋ? ਉਸ ਵੇਲੇ ਸਾਰੀ ਕੌਮ ਅਕਾਲੀ ਫੂਲਾ ਸਿੰਘ ਦੇ ਨਾਲ ਖੜ ਜਾਂਦੀ ਸੀ, ਜਿਨੇ ਮਹਾਰਾਜਾ ਰਣਜੀਤ ਸਿੰਘ ਦੇ ਕੋੜੇ ਮਾਰ ਦਿੱਤੇ ਸੀ। ਸੋ ਅੱਜ ਇੱਕ ਸਵਾਲ ਪੁੱਛਣ ਕਰਕੇ, ਇੱਕ ਬੇਬਾਕੀ ਦੇ ਨਾਲ ਸਵਾਲ ਪੁੱਛਣ ਕਰਕੇ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਹਾ ਗਿਆ ਭਈ ਹਾਂ ਜਾਂ ਨਾ ਚ ਜਵਾਬ ਦਿਓ। ਉਹ ਕਹਿੰਦੇ ਆ ਵੀ ਜਿਹੜੀ ਕੱਲ ਮੀਟਿੰਗ ਹੋਈ ਹੈ ਨਾ, ਜਦੋਂ ਸੇਵਾਵਾਂ ਤੋਂ ਮੁਕਤ ਕੀਤਾ ਗਿਆ, ਉੱਥੇ ਗੱਲ ਚੱਲੀ, ਉੱਥੇ ਕਿਹਾ ਵੀ ਤੁਹਾਡਾ ਤੁਹਾਡੀ ਹਿੰਮਤ ਕਿਵੇਂ ਪਈ ਹੈ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਨੂੰ ਇਸ ਤਰੀਕੇ ਦੇ ਨਾਲ ਪੇਸ਼ ਆਏ। ਸੋ ਦੇਖੋ, ਫਿਰ ਇਹ ਵੀ ਗੱਲ ਮੰਨ ਕੇ ਚੱਲੋ ਵੀ ਦੋ ਦਸੰਬਰ ਨੂੰ ਜਿਹੜਾ ਹੈ ਉਹ ਸਾਰਾ ਕੁਝ ਬਾਦਲ ਦਲ ਨੇ ਆਪ ਕਰਵਾਇਆ, ਆਪ ਪੇਸ਼ ਹੋਏ, ਆਪਣਾ ਸਾਰਾ ਉਹ ਡਰਾਮਾ ਰਚਿਆ। ਬੇਸ਼ੱਕ ਜਥੇਦਾਰਾਂ ਨੂੰ ਨਹੀਂ ਆਪਾਂ ਕਹਿੰਦੇ, ਜਥੇਦਾਰਾਂ ਨੇ ਆਪਣੇ ਵੱਲੋਂ ਬੜਾ ਸੁਹਿਰਦ ਰੂਪ ਜਿਹੜਾ ਹੈਗਾ ਰੋਲ ਨਿਭਾਇਆ ਕਿ ਅਸੀਂ ਇਹਨਾਂ ਨੂੰ ਸਜ਼ਾਵਾਂ ਦੇ ਰਹੇ ਹਾਂ, ਪਰ ਬਾਦਲ ਦਲ ਵੱਲੋਂ ਇਹ ਸਾਰਾ ਡਰਾਮਾ ਜਿਹੜਾ ਰਚਿਆ ਗਿਆ, ਜਿਹਦਾ ਜਿਹਦੇ ਬਾਰੇ ਆਪ ਵੀ ਸੁਖਬੀਰ ਸਿੰਘ ਬਾਦਲ ਉਸ ਸਜ਼ਾ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਦੌਰਾਨ ਕਹਿ ਚੁੱਕੇ ਨੇ ਕਿ ਅਸੀਂ ਕੀਤਾ ਵੀ ਕੁਝ ਨਹੀਂ ਸੀ, ਅਸੀਂ ਤਾਂ ਵੀ ਯੈਸ ਕਰਦੇ ਰਹੇ ਹਾਂ। ਸੋ ਇਹ ਤੁਸੀਂ ਦੇਖੋ ਭਈ akal takth sahib ਨੂੰ ਸਮੇਂ-ਸਮੇਂ ਦੇ ਉੱਤੇ ਵਰਤਿਆ ਗਿਆ। ਆਪਣਾ ਉਹ ਫਾਦਰ ਜਿਹਨੂੰ ਪ੍ਰਕਾਸ਼ ਸਿੰਘ ਬਾਦਲ, ਜਿਹੜਾ ਜਿਹਨੂੰ ਕਦੇ ਸੁਖਬੀਰ ਸਿੰਘ ਬਾਦਲ ਇਹ ਕਹਿ ਜਾਂਦੇ ਮੇਰੇ ਪਿਤਾ ਸਮਾਨ ਪਾਪਾ ਜੀ, ਸੋ ਉਹਨਾਂ ਨੂੰ ਫਖਰੇ ਕੌਮ ਦਾ ਅਵਾਰਡ ਵੀ ਦਵਾਇਆ ਗਿਆ। ਤੇ ਤੁਸੀਂ ਇਹ ਵੀ ਦੇਖੋ ਵੀ ਉਹ ਕਿਸ ਤਰੀਕੇ ਨਾਲ ਦਵਾਇਆ ਗਿਆ ਹੋਏਗਾ। ਇੱਕ ਕਰਪਟ ਸਿੱਖ, ਇੱਕ ਗੱਦਾਰ ਸਿੱਖ, ਜਿਹਨੇ ਦੁਸ਼ਮਣ ਦਾ ਹਮੇਸ਼ਾ ਸਾਥ ਦਿੱਤਾ ਹੈ, ਜਿਹਨੇ ਦੁਸ਼ਮਣ ਦੀ ਬੋਲੀ ਬੋਲੀ ਹੋਵੇ, ਉਹਨੂੰ ਫਖਰੇ ਕੌਮ ਦਾ ਅਵਾਰਡ ਜਿਹੜਾ ਹੈਗਾ ਉਹ ਦਿੱਤਾ ਗਿਆ। ਤੁਸੀਂ ਮੰਨ ਮੰਨਦੇ ਹੋ ਇਸ ਗੱਲ ਨੂੰ ਕਿ ਜਥੇਦਾਰਾਂ ਨੇ ਉਹ ਅਵਾਰਡ ਖੁਸ਼ ਹੋ ਕੇ ਦਿੱਤਾ ਹੋਏਗਾ? ਜੇ ਉੱਥੇ ਅਕਾਲੀ ਫੂਲਾ ਸਿੰਘ ਹੁੰਦੇ ਤਾਂ ਕੀ ਪ੍ਰਕਾਸ਼ ਬਾਦਲ ਨੂੰ ਉਹ ਇਹ ਅਵਾਰਡ ਦਿੰਦੇ? ਕਦੇ ਵੀ ਨਹੀਂ ਸੀ ਦਿੰਦੇ। ਸੋ ਇਹ ਉਸ ਵੇਲੇ ਵੀ ਦਬਾਇਆ ਗਿਆ। ਸਮੇਂ-ਸਮੇਂ ਦੇ ਉੱਤੇ ਫੈਸਲੇ ਜਿਹੜੇ ਲਏ ਗਏ। ਇੱਕ ਗੱਲ ਮੈਂ ਤੁਹਾਨੂੰ ਹੋਰ ਯਾਦ ਕਰਵਾ ਦਿੰਦਾ ਕਿ ਹੋਇਆ ਕੀ, ਜਦੋਂ ਤੁਹਾਨੂੰ ਯਾਦ ਹੋਣਾ ਵੀਹ ਸੌ ਬਾਰਾਂ ਦੇ ਵਿੱਚ ਭਾਈ ਰਾਜੋਆਣੇ ਦੀ ਫਾਂਸੀ ਰੁਕਵਾਉਣ ਵਾਸਤੇ ਜਗ੍ਹਾ ਜਗ੍ਹਾ ਦੇ ਉੱਤੇ ਧਰਨੇ ਮੋਰਚੇ ਲੱਗੇ ਹੋਏ ਸੀ। ਸੋ ਗੁਰਦਾਸਪੁਰ ਦੇ ਵਿੱਚ ਇੱਕ ਨੌਜਵਾਨ ਦਾ ਕਤਲ ਹੋ ਜਾਂਦਾ ਹੈ ਪੁਲਿਸ ਦੀ ਗੋਲੀ ਦੇ ਨਾਲ, ਜਸਪਾਲ ਸਿੰਘ ਚੌੜ ਸਿੱਧਵਾਂ ਜਿਹਦਾ ਨਾਂ ਸੀ, ਉੱਨੀ ਸਾਲਾਂ ਦਾ ਉਹ ਜਿਹੜਾ ਨੌਜਵਾਨ ਸੀ। ਸੋ ਉਹਦੀ ਮੌਤ ਤੋਂ ਬਾਅਦ ਉੱਥੇ ਦੇ ਸਿੱਖਾਂ ਨੇ ਰੋਹ ਵਿੱਚ ਆ ਕੇ ਤੇ ਉੱਥੇ ਹੀ ਜਿਹੜਾ ਰਸਤਾ ਹੈਗਾ ਉਹ ਜਾਮ ਕਰ ਦਿੱਤਾ, ਰੋਡ ਜਾਮ ਕਰ ਦਿੱਤੇ। ਤੇ ਜਥੇਦਾਰ ਸਾਹਿਬ ਸੀ ਉਸ ਵੇਲੇ, ਮੈਂ ਵਿਸਰ ਗਿਆ ਕਿਹੜੇ ਕੀ ਨਾਂ ਸੀ ਉਹਨਾਂ ਦਾ, ਆ ਵੀਹ ਸੌ ਬਾਰਾਂ ਦੀ ਤੁਸੀਂ ਆਪ ਹੀ ਹਿਸਾਬ ਲਾ ਲਿਓ ਕਿਹੜੇ ਜਥੇਦਾਰ ਸੀ। ਉਹ ਉੱਥੇ ਬੈਠੇ ਹੋਏ ਸੀ, ਉਹ ਉੱਥੇ ਬੈਠੇ ਹੋਏ ਆ ਪਰਿਵਾਰ ਦੇ ਨਾਲ, ਉਹਨਾਂ ਨੂੰ ਮਨਾ ਰਹੇ ਆ ਵੀ ਤੁਸੀਂ ਰਸਤੇ ਜਾਮ ਨਾ ਕਰੋ, ਅਸੀਂ ਇਸ ਤਰ੍ਹਾਂ ਕਰਾਂਗੇ, ਆਹ ਹੋਏਗਾ, ਅਸੀਂ ਜਿਹੜੇ ਜਿਨ੍ਹਾਂ ਨੇ ਗੋਲੀ ਚਲਾਈ ਆ ਪੁਲਿਸ ਵਾਲਿਆਂ ਤੇ ਮੁਕੱਦਮਾ ਹੋਏਗਾ। ਕਹਿੰਦੇ ਆ ਕਿ ਉਹ ਜਥੇਦਾਰ ਨੇ ਸਪੀਕਰ ਦੇ ਉੱਤੇ ਲਾ ਕੇ ਸੁਖਬੀਰ ਬਾਦਲ ਨੂੰ ਫੋਨ ਮਿਲਾ ਲਿਆ ਤੇ ਸੁਖਬੀਰ ਬਾਦਲ ਉਹਨਾਂ ਨੂੰ ਮਤਲਬ ਕਿ ਗੁੱਸੇ ਦੇ ਨਾਲ ਬੋਲਿਆ, ਇਸ ਤਰੀਕੇ ਦੇ ਨਾਲ ਝਿੜਕਿਆ ਕਿ ਇੱਕ ਜਥੇਦਾਰ ਨਹੀਂ ਉਹਦਾ ਨੌਕਰ ਹੋਵੇ।
ਸੋ ਇਹ ਉਸ ਵੇਲੇ ਦੇ ਹਾਲਾਤ ਬਣੇ। ਉਸ ਤੋਂ ਬਾਅਦ ਜਦੋਂ ਤੁਸੀਂ ਦੇਖੋ ਵੀ ਗੁਰਬਖਸ਼ ਸਿੰਘ ਖਾਲਸਾ ਹੋਰਾਂ ਨੇ ਭੁੱਖ ਹੜਤਾਲ ਰੱਖੀ ਹੈ, ਉੱਥੇ ਵੀ ਜਥੇਦਾਰਾਂ ਨੂੰ ਭੇਜਿਆ ਗਿਆ ਕਿ ਜਾ ਕੇ ਤੁਸੀਂ ਇਹਨਾਂ ਦੀ ਭੁੱਖ ਹੜਤਾਲ ਜਿਹੜੀ ਹੈ ਉਹ ਕੈਂਸਲ ਕਰਵਾਓ। ਉਹ ਕਰਵਾਈ, ਕਿਉਂਕਿ ਇੱਕ ਪਾਸੇ ਜਥੇਦਾਰ ਖੜਾ ਤੇ ਇੱਕ ਆਮ ਸਿੱਖ ਦਾ ਕੀ ਉਹਦੇ ਵਿੱਚ ਰਹਿ ਜਾਂਦਾ ਵੀ ਜੇ ਜਥੇਦਾਰ ਹੀ ਆ ਕੇ ਕਹਿ ਦੇਵੇ ਵੀ ਮੈਂ ਬੈਠਾ, ਮੈਂ ਜ਼ਿੰਮੇਵਾਰੀ ਲੈਣਾ, ਤੁਸੀਂ ਆਪਣੀ ਭੁੱਖ ਹੜਤਾਲ ਖਤਮ ਕਰੋ। ਉਦੋਂ ਵੀ ਵਰਤੇ ਗਏ। ਫਿਰ ਸਮੇਂ-ਸਮੇਂ ਦੇ ਉੱਤੇ ਸਰਸੇ ਵਾਲੇ ਸਾਧ ਨੂੰ ਮੁਆਫੀਨਾਮਾ ਦੇਣਾ, ਉਹ ਉਹ ਜਿਹੜੇ ਚੰਡੀਗੜ੍ਹ ਸੱਦ ਕੇ ਸਾਰਿਆਂ ਦੇ ਹਸਤਾਖਰ ਲੈਣੇ। ਸੋ ਬਹੁਤ ਕੁਝ ਜਿਹੜਾ ਹੈਗਾ ਹੁਣ ਤੱਕ ਹੁੰਦਾ ਆਇਆ। ਇਸ ਤੋਂ ਆਪਾਂ ਆਪ ਹਿਸਾਬ ਲਾ ਲਈਏ ਵੀ ਜਥੇਦਾਰ ਸ਼੍ਰੋਮਣੀ ਕਮੇਟੀ akal takth sahib ਜਿਹੜਾ ਹੈਗਾ ਉਹਨੂੰ ਬਾਦਲ ਪਰਿਵਾਰ ਨੇ ਹੁਣ ਤੱਕ ਆਪਣੇ ਹੱਕ ਦੇ ਵਿੱਚ ਕਿਵੇਂ ਭੁਗਤਾਇਆ, ਦੁਸ਼ਮਣ ਦੇ ਹੱਕ ਦੇ ਵਿੱਚ ਕਿਵੇਂ ਭੁਗਤਾਇਆ, ਇਕੱਲਾ ਆਪਣੇ ਹੱਕ 'ਚ ਨਹੀਂ। ਇੱਥੇ ਇਹ ਵੀ ਗੱਲ ਮੈਂ ਤੁਹਾਨੂੰ ਕਲੀਅਰ ਕਰ ਦਿੰਦਾ, ਇਹ ਨਾ ਕੋਈ ਸੋਚੇ ਕਿ ਸਿਰਫ ਆਪਣੇ ਪਰਿਵਾਰ ਦੀ ਭਲਾਈ ਵਾਸਤੇ ਅਕਾਲ ਤਖਤ ਦੀ ਵਰਤੋਂ ਕੀਤੀ ਗਈ ਹੈ। ਦੁਸ਼ਮਣ ਦੇ ਹੱਥਕੰਡੇ ਜਿਹੜੇ ਸੀਗੇ ਉਹਨਾਂ ਦੀ ਪੂਰਤੀ ਵਾਸਤੇ ਅਕਾਲ ਤਖਤ ਦੀ, ਸ਼੍ਰੋਮਣੀ ਕਮੇਟੀ ਦੀ ਵਰਤੋਂ ਕੀਤੀ ਗਈ ਹੈ। ਅਸੀਂ ਪਿਛਲੇ ਦਿਨ ਇੱਕ ਪ੍ਰੋਗਰਾਮ ਕੀਤਾ, ਤੁਹਾਨੂੰ ਯਾਦ ਵੀ ਹੋਣਾ, ਮੈਂ ਤੁਹਾਨੂੰ ਕਿਹਾ ਸੀ ਕਿ ਬਹੁਤਾਤ ਜਿਹੜੀਆਂ ਸਿੱਖਾਂ ਦੀਆਂ ਸੰਸਥਾਵਾਂ ਨੇ ਉਹਦੇ ਮੁਖੀ ਜਿਹੜੇ ਨੇ, ਬਹੁਤਾਤ ਦਾ ਮਤਲਬ ਇਹ ਨਹੀਂ ਕਿ ਸਾਰੀਆਂ, ਮੈਂ ਫਿਰ ਇਹ ਗੱਲ ਕਲੀਅਰ ਕਰ ਦਵਾਂ, ਕੁਛ ਹੈਗੀਆਂ ਨੇ ਜਿਹੜੀਆਂ ਪੂਰੀ ਅਣਖ ਦੇ ਨਾਲ, ਗੈਰਤ ਦੇ ਨਾਲ ਜਿਹੜੀ ਆਪਣੀ ਜਥੇਬੰਦੀ ਚਲਾ ਰਹੀਆਂ ਤੇ ਸਿੱਖੀ ਸਿਧਾਂਤਾਂ ਦੇ ਉੱਤੇ ਖੜੀਆਂ ਹੋਈਆਂ, ਪਰ ਬਹੁਤਾਤ ਐਸੀਆਂ ਨੇ ਜਿਨ੍ਹਾਂ ਦੇ ਮੁਖੀ ਸਰਕਾਰ ਨੇ ਉਹ ਆਪਣੇ ਲਾਏ ਹੋਏ ਆ। ਸੋ ਇਸੇ ਤਰੀਕੇ ਦੇ ਨਾਲ ਬਾਦਲ ਪਰਿਵਾਰ ਨੇ ਸੈਂਟਰ ਦੇ ਜ਼ਰੀਏ ਆਪਾਂ ਕਹੀਏ ਵੀ ਸ਼੍ਰੋਮਣੀ ਕਮੇਟੀ ਦੇ ਉੱਤੇ ਨਾਗਵਲ ਪਾਇਆ ਹੋਇਆ, ਜੋ ਹੁਣ ਤੱਕ ਪਿਆ ਹੋਇਆ। ਹੁਣ ਇਹ ਗੱਲ ਆਪਾਂ ਭੁੱਲ ਜਾਈਏ ਕਿ ਉਹ ਕੋਈ ਇਸ ਤਰੀਕੇ ਦਾ ਜਿਹੜਾ ਸਿੱਖ ਕੌਮ ਦੇ ਹੱਕ ਦੇ ਵਿੱਚ ਫੈਸਲਾ ਜਿਹੜਾ ਹੈ ਅਜੇ। ਤੁਹਾਨੂੰ ਹੋਰ ਐਗਜ਼ਾਮਪਲ ਦੇ ਦੇਵਾਂ, ਸੱਚ ਮੈਨੂੰ ਯਾਦ ਆ ਗਈ। ਚੱਬੇ ਦੇ ਵਿੱਚ ਸਰਬੱਤ ਖਾਲਸਾ ਸੱਦਿਆ ਗਿਆ ਤੇ ਜਥੇਦਾਰਾਂ ਨੇ ਉਸ ਦੀ ਸਪੋਰਟ ਨਹੀਂ ਕੀਤੀ। ਬਰਗਾੜੀ ਦੇ ਵਿੱਚ ਮੋਰਚਾ ਲੱਗਦਾ, ਉਹਦੀ ਜਥੇਦਾਰਾਂ ਨੇ ਸਪੋਰਟ ਨਹੀਂ ਕੀਤੀ। ਕਿਉਂ? ਕਿਉਂਕਿ ਪਿੱਛੋਂ ਪ੍ਰੈਸ਼ਰ ਸੀ ਵੀ ਤੁਸੀਂ ਨਹੀਂ ਕਰਨਾ। ਭਾਈ ਅੰਮ੍ਰਿਤਪਾਲ ਸਿੰਘ ਨੇ ਜਦੋਂ ਰੂਪੋਸ਼ ਹੋਏ, ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਇੱਕ ਸੁਨੇਹਾ ਲਾਇਆ ਕਿ ਭਾਈ ਤੁਸੀਂ ਸਰਬੱਤ ਖਾਲਸਾ ਸੱਦੋ। ਸੋ ਉਹਦੇ ਉੱਤੇ ਅਣਗੌਲਿਆਂ ਕਰ ਦਿੱਤਾ ਗਿਆ, ਭਾਈ ਹਰ ਜਿਹੜੇ ਅੰਮ੍ਰਿਤਪਾਲ ਸਿੰਘ ਹੋਰੀ ਹੈ ਉਹਨਾਂ ਦੇ ਇਸ ਸਟੇਟਮੈਂਟ ਨੂੰ ਵੀ ਅਣਗੌਲਿਆਂ ਕਰ ਦਿੱਤਾ ਗਿਆ। ਈਵਨ ਕਿ ਇੱਥੋਂ ਤੱਕ ਕਿਹਾ ਗਿਆ ਕਿ ਪੇਸ਼ ਹੋ ਜਾਓ, ਮਤਲਬ ਪੇਸ਼ ਹੋਣ ਦੀ ਗੱਲ ਕੀਤੀ ਗਈ। ਅੱਛਾ, ਹੁਣ ਇਹਦੇ ਵਿੱਚ ਹੋਰ ਮੈਂ ਤੁਹਾਨੂੰ ਇੱਕ ਗੱਲ ਦੱਸ ਦੱਸਣੀ ਚਾਹੁੰਦਾ ਤੇ ਮੈਂ ਜਥੇਦਾਰ ਸਾਹਿਬ ਨੂੰ ਸੁਨੇਹਾ ਲਾਉਣਾ ਚਾਹੁੰਦਾ। ਹੁਣ ਤਾਂ ਤੁਹਾਨੂੰ ਕੋਈ ਡਰ ਨਹੀਂ ਹੈ, ਹੁਣ ਤਾਂ ਕੌਮ ਵੀ ਤੁਹਾਡੇ ਨਾਲ ਖੜੀ ਹੋਈ ਹੈ ਭਾਵਨਾਤਮਕ ਤੌਰ ਤੇ, ਇੱਕ ਹਮਦਰਦੀ ਦੇ ਤੌਰ ਤੇ, ਤੇ ਜੋ ਤੁਹਾਡੇ ਨਾਲ ਹੋਇਆ ਉਹ ਉਹਦੇ ਉਹਦੇ ਕਰਕੇ। ਸੋ ਹੁਣ ਮੈਨੂੰ ਲੱਗਦਾ ਵੀ ਉਹ ਸਮਾਂ ਆ ਗਿਆ ਜਦੋਂ jathedar Harpreet Singh ਹੋਰਾਂ ਨੂੰ ਸਾਰੇ ਚਿੱਠੇ ਜਿਹੜੇ ਨੇ ਉਹ ਖੋਲ ਦੇਣੇ ਚਾਹੀਦੇ ਆ, ਉਹ ਪਟਾਰੀ ਖੋਲ ਦੇਣੀ ਚਾਹੀਦੀ ਹੈ। ਜਦੋਂ ਤੋਂ ਉਹ ਜਥੇਦਾਰ ਨੇ, ਜਥੇਦਾਰ ਤਾਂ ਖੈਰ ਉਹ ਦਮਦਮਾ ਸਾਹਿਬ ਦੇ ਬਹੁਤ ਪਹਿਲਾਂ ਦੇ ਨੇ, ਸੋ ਉਸ ਵੇਲੇ ਤੋਂ ਲੈ ਕੇ ਜਿੰਨੀ ਉਹਨਾਂ ਦੇ ਕੋਲ ਜਾਣਕਾਰੀ ਹੈ ਕਿ ਕਿਵੇਂ ਗਲਬਾ ਪਾਇਆ ਹੋਇਆ ਬਾਦਲ ਪਰਿਵਾਰ ਨੇ, ਉਹ ਸਾਰਾ ਕੁਝ ਰੱਖ ਦੇਣਾ ਚਾਹੀਦਾ। ਕਿੱਥੇ ਕਿੱਥੇ ਦਬਾਅ ਪਾਇਆ ਗਿਆ, ਕਿੰਨੇ ਕਿੰਨੇ ਦਬਾਅ ਪਾਇਆ, ਵੋਟਾਂ ਵੇਲੇ ਸਾਨੂੰ ਹਮਾਇਤ ਕਰਨ ਲਈ ਕਿਹਾ ਗਿਆ, ਸਰਸੇ ਵਾਲੇ ਸਾਧ ਵੇਲੇ ਜੋ ਹੋਇਆ, ਉਹ ਸਾਰਾ ਕੁਝ ਖੋਲ ਕੇ ਰੱਖ ਦੇਣਾ ਚਾਹੀਦਾ। ਤੇ ਕੌਮ ਜਿਹੜੀ ਹੈਗੀ ਆ ਉਹ ਜਥੇਦਾਰ ਸਾਹਿਬ ਦੇ ਨਾਲ ਹੈ, ਤੇ ਇੱਕ ਜਥੇਦਾਰ ਸਾਹਿਬ ਹੁਣ ਇੱਕ ਲੀਡਰ ਵਜੋਂ ਵੀ ਉੱਭਰ ਸਕਦੇ ਨੇ ਜੇਕਰ ਉਹ ਸਾਰਾ ਕੁਝ ਲਿਆ ਕੇ ਸਾਹਮਣੇ ਰੱਖ ਦੇਣ। ਸੋ ਇਹ ਸੁਨੇਹਾ ਅਸੀਂ ਇਸ ਪ੍ਰੋਗਰਾਮ ਦੇ ਜ਼ਰੀਏ ਜਥੇਦਾਰ ਸਾਹਿਬ ਤੱਕ ਲਾਉਣਾ ਚਾਹੁੰਦੇ ਹਾਂ ਜੀ।
ਦਲਜੀਤ ਸਿੰਘ ਜੀ, ਕੀ ਲੱਗਦਾ ਕਿ ਜੋ ਹੁਣ ਹੋ ਚੁੱਕਿਆ ਹੈ ਕਿ ਭਵਿੱਖ ਦੇ ਵਿੱਚ ਕੋਈ ਹੋਰ ਜਥੇਦਾਰ ਸਾਹਿਬ ਹੁਣ ਕੋਈ ਏਦਾਂ ਆਵਾਜ਼ ਚੱਕਣਗੇ ਜਾਂ ਉਸ ਤਰੀਕੇ ਨਾਲ ਕਹਿ ਲਓ ਕਿ ਜੋ ਉਹਨਾਂ ਸਾਹਮਣੇ ਪੇਸ਼ ਹੋਏਗਾ ਉਸ ਨੂੰ ਉੱਦਾਂ ਸਵਾਲ ਜਾਂ ਜਵਾਬ ਲੈ ਸਕਣਗੇ ਹਾਂ ਜਾਂ ਨਾ ਵਿੱਚ, ਜਾਂ ਫਿਰ ਕਹਿ ਲਓ ਕਿ ਹੁਣ ਕੋਈ ਹੋਰ ਜਥੇਦਾਰ ਜੋ ਹੁਣ ਆਣਗੇ ਅੱਗੇ, ਕੀ ਉਸ ਤੋਂ ਬਾਅਦ ਕਹਿ ਲਓ ਕਿ ਪੂਰੀ ਕਮਿਊਨਿਟੀ ਸੀ ਕਮਿਊਨਿਟੀ ਕੀ ਹੁਣ ਦੁਬਾਰਾ ਕੋਈ ਇਹੋ ਜਿਹੀ ਉਮੀਦ ਰੱਖੂਗੀ? ਕਿਵੇਂ ਦੇਖੋ ਸਾਰੇ ਘਟਨਾਕ੍ਰਮ ਨੂੰ? ਕਈ ਸਵਾਲ ਜੋ ਨੇ ਉਹ ਇਸ ਕਹਿ ਲਓ ਕਿ ਘਟਨਾ ਤੋਂ ਬਾਅਦ ਖੜੇ ਹੋ ਜਾਂਦੇ ਨੇ।
ਦੇਖੋ, ਪ੍ਰਕਾਸ਼ ਸਿੰਘ ਬਾਦਲ ਦੇ ਬਾਰੇ ਇਹ ਗੱਲ ਮਸ਼ਹੂਰ ਹੈ ਕਿ ਚੁਰਾਸੀ ਦਾ ਜੋ ਸਾਕਾ ਵਰਤਾਇਆ ਗਿਆ ਨਾ, ਉਹਦੇ ਵਿੱਚ ਉਹਦਾ ਇੱਕ ਵੱਡਾ ਹੱਥ ਸੀ। ਅਸੀਂ ਏਜੰਸੀਆਂ ਨੂੰ, ਸੈਂਟਰ ਨੂੰ ਬਰੀ ਨਹੀਂ ਕਰਦੇ, ਪਰ ਪ੍ਰਕਾਸ਼ ਸਿੰਘ ਬਾਦਲ ਦਾ ਇੱਕ ਵੱਡਾ ਹੱਥ ਸੀ। ਪ੍ਰਕਾਸ਼ ਸਿੰਘ ਬਾਦਲ ਬਾਰੇ ਮੰਨਿਆ ਜਾਂਦਾ ਵੀ ਬੜੇ ਵੱਡੇ ਵੱਡੇ ਧਨਾਢ ਲੀਡਰ ਜਿਹੜੇ ਨੇ ਉਹ ਇਹਨੇ ਜਿਹੜੇ ਖੁੱਡੇ ਲਾਈਨ ਲਾ ਦਿੱਤੇ, ਹੌਲੀ ਹੌਲੀ ਕਰਦੇ ਆ। ਬੜੇ ਵੱਡੇ ਲੀਡਰ ਸੀ ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਬਣਨ ਦੀ ਹੈਸੀਅਤ ਰੱਖਦੇ ਸੀ, ਮਤਲਬ ਪ੍ਰਕਾਸ਼ ਸਿੰਘ ਬਾਦਲ ਤੋਂ ਵੀ ਬੜੇ ਸਿਆਣੇ ਲੀਡਰ ਸੀ। ਇੱਕ ਇੱਕ ਕਰਕੇ ਇਹਨਾਂ ਨੇ ਉਹ ਸਾਰੇ ਲੀਡਰ ਖੂੰਜੇ ਕਰ ਦਿੱਤੇ। ਉਹਦੇ ਵਿੱਚ ਹੁਣ ਆਪਾਂ ਜਿਹੜੇ ਸਾਕਾ ਜਿਹੜਾ ਹੋਇਆ ਚੁਰਾਸੀ ਦਾ, ਉਹਦੇ ਵਿੱਚ ਆਪਾਂ ਸੰਤ ਜਰਨੈਲ ਸਿੰਘ ਦੀ ਵੀ ਗੱਲ ਕਰ ਲਈਏ, ਉਹਨਾਂ ਦੇ ਸਾਥੀਆਂ ਦੀ, ਹੋਰ ਖਾੜਕੂ ਸਿੰਘਾਂ ਦੀ। ਉਸ ਤੋਂ ਬਾਅਦ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਰਾਜਨੀਤਿਕ ਲੀਡਰ ਜਿਹੜੇ ਬੜੀ ਕਾਬਲੀਅਤ ਰੱਖਦੇ ਸੀ ਤੇ ਜਿਹੜੇ ਸਿੱਖ ਕੌਮ ਦੀ ਗੱਲ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਵੀ ਹੌਲੀ ਹੌਲੀ ਪ੍ਰਕਾਸ਼ ਸਿੰਘ ਬਾਦਲ ਨੇ ਸਾਈਡ ਤੇ ਕਰ ਦਿੱਤਾ। ਫਿਰ ਉਸ ਤੋਂ ਬਾਅਦ ਵਾਰੀ ਆ ਜਾਂਦੀ ਹੈ ਜਦੋਂ ਲੀਡਰਾਂ ਵਾਲੇ ਪਾਸਿਓਂ ਮੈਦਾਨ ਖਾਲੀ ਹੋ ਗਿਆ, ਫਿਰ ਗੱਲ ਆਪਾਂ ਜਥੇਦਾਰਾਂ ਦੀ ਕਰ ਲਈਏ। ਸੋ ਜਥੇਦਾਰੀ ਦੌਰਾਨ, ਇਸ ਪੀਰੀਅਡ ਦੇ ਦੌਰਾਨ, ਇਸ ਚਾਲੀ ਸਾਲ ਦੇ ਦੌਰਾਨ ਜਿਹੜਾ ਵੀ ਜਥੇਦਾਰ ਬਾਗੀ ਹੋਇਆ, ਜਿਵੇਂ ਭਾਈ ਰਣਜੀਤ ਸਿੰਘ ਦੀ ਗੱਲ ਕੀਤੀ ਹੈ, ਸੋ ਉਹਨਾਂ ਨੂੰ ਵੀ ਸਾਈਡ ਤੇ ਕਰ ਦਿੱਤਾ ਗਿਆ। ਅੱਜ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕਿਤੇ ਆਪਣੀ ਤੜ ਦਿਖਾਈ, ਉਹਨਾਂ ਨੇ ਦੱਸਿਆ ਕਿ ਜਥੇਦਾਰ ਕੌਣ ਹੁੰਦਾ ਤੇ ਉਹਨਾਂ ਨੂੰ ਵੀ ਸਾਈਡ ਦੇ ਉੱਤੇ ਕਰ ਦਿੱਤਾ ਗਿਆ। ਇਹ ਤੁਹਾਡੀ ਗੱਲ ਦਾ ਜਵਾਬ ਇਹ ਹੈ ਕਿ ਫਿਊਚਰ ਦੇ ਵਿੱਚ ਜਿੰਨੀ ਦੇਰ ਮੈਂ ਇਹ ਕਵਾਂਗਾ, ਇਹ ਨਹੀਂ ਆਪਾਂ ਕਹਿ ਸਕਦੇ ਵੀ ਜਥੇਦਾਰ ਗੱਲ ਕਰਨਗੇ ਜਾਂ ਨਹੀਂ, ਬਾਦਲ ਦਲ ਦਾ ਗਲਬਾ, ਸੈਂਟਰ ਦਾ ਗਲਬਾ ਜਿੰਨੀ ਦੇਰ ਸ਼੍ਰੋਮਣੀ ਕਮੇਟੀ ਅਕਾਲ ਤਖਤ ਤੋਂ ਨਹੀਂ ਹਟਦਾ, ਓਨੀ ਦੇਰ ਤੁਹਾਡੇ ਜਥੇਦਾਰ ਗੱਲ ਕਰ ਹੀ ਨਹੀਂ ਸਕਦੇ। ਸੋ ਹੁਣ ਆਪਾਂ ਬਿਲਕੁਲ, ਮੈਂ ਇਹ ਨਹੀਂ ਕਹਿੰਦਾ ਕਿ ਦੋ ਦਸੰਬਰ ਨੂੰ ਫੈਸਲੇ ਜਿਹੜੇ ਲਏ ਗਏ ਉਹ ਉਹ ਸਹੀ ਨਹੀਂ ਹੈਗੇ, ਪਰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਨਰਮਾਈ ਸੀ, ਉਹਨਾਂ ਦੇ ਵਿੱਚ ਵੀ ਨਰਮਾਈ ਹੈ। ਤੇ ਹੁਣ ਤੱਕ ਦੇਖੋ ਜਿਹੜੇ ਮਤੇ ਪਾਏ ਗਏ ਉਹਨਾਂ ਨੂੰ ਪਾਸ ਹੀ ਨਹੀਂ ਕੀਤਾ ਗਿਆ, ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਇੱਕ ਵਾਰੀ sukhbir badal ਅਸਤੀਫਾ ਦੇ ਦਿੰਦੇ ਆ ਤਾਂ ਤੁਸੀਂ ਹੁਣ ਆਉਂਦੇ ਦਿਨਾਂ ਦੇ ਵਿੱਚ ਦੇਖ ਲਿਓ, ਆ ਮੇਰੀ ਇੱਕ ਕਟਿੰਗ ਕਰਕੇ ਰੱਖ ਲਿਓ ਇਸ ਪ੍ਰੋਗਰਾਮ ਦੀ, ਦੁਬਾਰਾ ਜਿਹੜੀ ਇਹਨਾਂ ਦੀ ਕਮੇਟੀ ਬੈਠੇਗੀ, ਇਹਨਾਂ ਦੀ ਪਾਰਟੀ ਦੇ ਨੁਮਾਇੰਦੇ ਬਹਿਣਗੇ ਤੇ ਕਹਿਣਗੇ ਦੁਬਾਰਾ ਅਸੀਂ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਉਂਦੇ ਆ। ਸੋ ਜਥੇਦਾਰ ਤਾਂ ਫੇਰ ਹੀ ਗੱਲ ਕਰ ਸਕਦੇ ਨਾ। ਉਸ ਵੇਲੇ ਦੇਖੋ ਜਿਹੜਾ ਜਥੇਦਾਰ ਅਕਾਲੀ ਫੂਲਾ ਸਿੰਘ ਦੀ ਆਪਾਂ ਗੱਲ ਕਰ ਰਹੇ, ਪਹਿਲਾਂ ਵੀ ਕੀਤੀ ਹੈ, ਉਹ ਉਦੋਂ ਹੀ ਕਰੇਗਾ ਜਦੋਂ ਉਹ ਆਜ਼ਾਦ ਹੋਏਗਾ, ਉਹਦੀ ਸੋਚ ਆਜ਼ਾਦ ਹੋਏਗੀ, ਉਹਦੇ ਉੱਤੇ ਗਲਬਾ ਨਹੀਂ ਹੋਏਗਾ, ਉਹਦੇ ਤੇ ਪ੍ਰੈਸ਼ਰ ਨਹੀਂ ਹੋਏਗਾ ਸਰਕਾਰ ਦਾ, ਫਿਰ ਹੀ ਉਹ ਗੱਲ ਜਿਹੜੀ ਹੈ ਉਹ ਕਰ ਸਕਦਾ ਕੌਮ ਦੀ। ਅਦਰਵਾਈਜ਼ ਆਪਾਂ ਕੋਈ ਭੁਲੇਖਾ ਨਾ ਰੱਖੀਏ, ਇਸੇ ਤਰੀਕੇ ਦੇ ਨਾਲ ਹੁੰਦਾ ਰਹੇਗਾ। ਸਰਸੇ ਵਾਲੇ ਸਾਧਾਂ ਵਰਗੇ ਲੋਕ ਮੁਆਫ ਹੁੰਦੇ ਰਹਿਣਗੇ, ਬਰਗਾੜੀ ਦੇ ਮੋਰਚਿਆਂ ਦਾ ਵਿਰੋਧ ਹੁੰਦਾ ਰਹੇਗਾ, ਕੌਮੀ ਯੋਧਿਆਂ ਦਾ ਵਿਰੋਧ ਹੁੰਦਾ ਰਹੇਗਾ। ਸੋ ਜਿੱਥੇ ਜਿੱਥੇ ਵੀ ਖੜਨ ਦੀ ਗੱਲ ਹੋਈ ਉੱਥੇ ਮੌਨ ਧਾਰ ਲਿਆ ਜਾਏਗਾ। ਸੋ ਇਹ ਸਾਰਾ ਕੁਝ ਇਸ ਤਰੀਕੇ ਦੇ ਨਾਲ ਚੱਲਦਾ ਜਾਏਗਾ। ਜੀ
ਦਲਜੀਤ ਸਿੰਘ ਜੀ, ਆਖਰੀ ਤੋਂ ਮੈਂ ਰਿਐਕਸ਼ਨ ਲੈਣਾ ਚਾਹਾਂਗਾ। ਯੂਕੇ ਦੀ ਸੰਗਤ ਇਸ ਫੈਸਲੇ ਨੂੰ ਕਿਵੇਂ ਦੇਖਦੀ ਹੈ? ਕੀ ਉਹਨਾਂ ਦੇ ਪ੍ਰਤੀਕਰਮ ਸਾਹਮਣੇ ਆ ਰਹੇ ਨੇ? ਤੁਹਾਡੇ ਨਾਲ ਗੱਲਬਾਤ ਵਿੱਚ ਕੁਝ ਸਾਹਮਣੇ ਆਇਆ ਹੋਵੇ, ਤੁਸੀਂ ਕਿਸੇ ਨਾਲ ਗੱਲ ਕੀਤੀ ਹੋਵੇ ਉੱਥੇ ਦੇ, ਜਿਵੇਂ ਗੁਰਦੁਆਰੇ ਵਿੱਚ ਜਾਂਦੇ ਹੋ, ਗੁਰਦੁਆਰੇ ਵਿੱਚ ਲੋਕ ਕੀ ਕਹਿ ਰਹੇ ਨੇ ਉੱਥੇ ਦੇ, ਜੋ ਅਕਸਰ ਹੀ ਕਹਿ ਲਓ ਕਿ ਆਪਣੇ ਆਪਣੇ ਕਹਿ ਲਓ ਕਿ ਪੱਖ ਰੱਖਣ ਵਿੱਚ ਕਦੇ ਪਿੱਛੇ ਨਹੀਂ ਹਟਦੇ? ਜੀ।
ਦੇਖੋ, ਪਿਛਲੇ ਦਿਨੀ ਇੱਥੋਂ ਦੀਆਂ ਕਮੇਟੀਆਂ ਵੱਲੋਂ, ਗੁਰਦੁਆਰਾ ਕਮੇਟੀਆਂ ਤੇ ਬਹੁਤ ਆਦ ਸੰਸਥਾਵਾਂ ਵੱਲੋਂ ਇੱਕ ਫੈਸਲਾ ਲਿਆ ਗਿਆ, ਮਤਾ ਪਾਇਆ ਗਿਆ ਕਿ ਅਸੀਂ ਸ਼੍ਰੋਮਣੀ akali dal ਬਾਦਲ ਦਾ ਬਾਈਕਾਟ ਕਰਦੇ ਹਾਂ। ਉਹਨਾਂ ਨੂੰ ਯੂਕੇ ਦੀਆਂ ਗੁਰਦੁਆਰਿਆਂ ਦੇ ਵਿੱਚ ਸਟੇਜਾਂ ਤੋਂ ਨਹੀਂ ਬੋਲਣ ਦਿੱਤਾ ਜਾਏਗਾ, ਸੰਗਤ ਦੇ ਤੌਰ ਦੇ ਉੱਤੇ ਜ਼ਰੂਰ ਉਹ ਆ ਸਕਦੇ ਨੇ। ਸੋ ਮਤਲਬ ਕਿਸੇ ਤਰੀਕੇ ਦਾ ਵੀ ਉਹਨਾਂ ਨੂੰ welcome ਜਿਹੜਾ ਹੈ ਉਹ ਇੱਥੇ ਨਹੀਂ ਹੈਗਾ। ਤੇ ਤੁਹਾਨੂੰ ਪਤਾ ਹੈ ਕਿ ਇਸ ਵੇਲੇ jathedar giani raghbir singh ਜਿਹੜੇ ਨੇ ਉਹ ਇਸ ਵੇਲੇ ਯੂਕੇ ਫੇਰੀ ਦੇ ਉੱਤੇ ਨੇ। ਸੋ ਉਹਨਾਂ ਦਾ ਬਿਆਨ ਹਜੇ ਤੱਕ ਕੋਈ ਵੀ ਇਸ ਬਾਰੇ ਨਹੀਂ ਆਇਆ। ਪਰ ਜਿਹੜੀ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਕਿ ਹੁਣ ਜਿਹੜਾ ਇਹ ਫੈਸਲਾ ਲਿਆ ਗਿਆ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਇਸ ਫੈਸਲੇ ਦਾ ਵੀ ਕਰੜਾ ਵਿਰੋਧ ਜਿਹੜਾ ਹੈਗਾ ਉਹ ਯੂਕੇ ਵੱਲੋਂ, ਯੂਕੇ ਦੇ ਸਿੱਖਾਂ ਵੱਲੋਂ, ਅਮਰੀਕਾ, ਕੈਨੇਡਾ ਬਾਹਰ ਵਸਦੇ ਸਿੱਖਾਂ ਵੱਲੋਂ ਕੀਤਾ ਜਾਵੇਗਾ ਆਉਂਦੇ ਦਿਨਾਂ ਦੇ ਵਿੱਚ। ਤੁਸੀਂ ਵੀਡੀਓਜ਼ ਦੇਖੋਗੇ, ਸਾਡੇ ਚੈਨਲ ਦੇ ਜ਼ਰੀਏ ਵੀ ਦੇਖੋਗੇ। ਸੋ ਕਿਉਂਕਿ ਦੋ ਦਸੰਬਰ ਵਾਲੇ ਫੈਸਲਿਆਂ ਨੂੰ ਲੈ ਕੇ ਯੂਕੇ ਦੀ ਸਾਰੀ ਸੰਗਤ ਜਥੇਦਾਰਾਂ ਦੇ ਨਾਲ ਖੜੀ ਸੀ। ਹੁਣ ਜੇ ਉਹ ਫੈਸਲਿਆਂ ਕਰਕੇ ਜਥੇਦਾਰ ਲਾਹ ਦਿੱਤੇ ਜਾਂਦੇ ਨੇ ਤਾਂ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਕਿ ਕੀ ਰਿਐਕਸ਼ਨ ਕੀ ਹੋਏਗਾ ਬਾਹਰਲੇ ਸਿੱਖਾਂ ਦਾ, ਉਹ ਤਾਂ ਤੁਸੀਂ ਸਮਝ ਹੀ ਸਕਦੇ ਹੋ।
ਜੀ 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 ਧੰਨਵਾਦ ਕਰਾਂਗਾ, ਸਾਡੇ ਨਾਲ ਜੁੜਦੇ ਹੋ, ਆਪਣੇ ਵਿਚਾਰ ਸਾਡੇ ਦਰਸ਼ਕਾਂ ਦੇ ਅੱਗੇ ਰੱਖਦੇ ਹੋ, ਧੰਨਵਾਦ ਸਾਨੂੰ ਜੁੜਨ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਦਾ ਨਿੱਘਾ ਦਿਲੋਂ ਧੰਨਵਾਦ ਜੀ।